ਜੀ ਬਾਬਿਓ, ਠੀਕ ਹੋ ਬਾਬਿਓ? ਅੱਜ ਇੱਥੇ Chachi moosewali ਆਈ ਹੋਈ ਆ। ਓਏ ਅੰਸ ਓਏ, ਮੂਸੇ ਵਾਲੇ ਦੇ ਫੈਨ ਆ ਸਾਡੇ ਇੱਥੇ।
ਚਾਚਾ ਦਿਖਾਵਾ ਚਾਚਾ।
Chachi moosewali ਜਿੰਦਾ,
Chachi moosewali ਜਿੰਦਾਬਾਦ।
Chachi moosewali ਦੇ ਉਰੇ ਆਪਾਂ ਪਾਉਣੇ ਨੇ ਸਾਰੇ ਭੇਤ ਖੋਲਣੇ ਨੇ ਆਪਾਂ, ਉਰੇ ਸਾਰੀਆਂ ਵੀਡੀਓ ਭੇਜਣੀਆਂ, ਠੀਕ ਆ? ਸਾਰੇ ਆਪਣੇ ਬੰਦੇ ਆਏ ਹੋਏ ਨੇ ਚਾਚੀ ਮੂਸੇ ਵਾਲੇ ਦੇ ਪੂਰੀ ਸਪੋਰਟ 'ਚ ਨੇ, ਠੀਕ ਆ ਨਾ? ਵਧੀਆ ਕੰਮ ਕਰ ਰਿਹਾ ਭਰਾ ਆਪਣਾ ਬਾਬੇ, ਫੋਲੋ ਕਰੋ ਸਾਰਿਆਂ ਨੂੰ।
ਹੋ ਰਹੀਆਂ ਨੇ।
three b two ਦੇ ਵਿੱਚ ਗੰਦ ਪੈ ਰਿਹਾ, ਮੈਨੂੰ ਪਤਾ। ਚੰਡੀਗੜ੍ਹ ਵੀ ਬਾਬਾ ਰੈੱਡ ਲਾਈਟ ਏਰੀਆ ਬਣ ਚੁੱਕਿਆ, ਮੈਨੂੰ ਪਤਾ ਹੈ। ਭੈਣ ਚੋਦ ਦਾ ਚੰਡੀਗੜ੍ਹ ਵੀ ਉਹ ਬਣ ਚੁੱਕਿਆ ਮੇਰੇ ਸਾਲੇ ਦਾ, ਜੀਬੀ ਰੋਡ ਵਾਲਾ ਕੰਮ ਹੋਇਆ ਪਿਆ ਥਾਂ ਥਾਂ ਤੇ। ਭੈਣ ਚੋ ਸ਼ੀ ਮੇਲ, ਜੇ ਮੇਲ, ਬੋ ਮੇਲ, ਕੁੜੀਆਂ ਭੈਣ ਚੋਦ ਪੰਜ ਹਜ਼ਾਰ ਦੋ ਹਜ਼ਾਰ ਐਂ ਹੱਥ ਦਿੰਦੀਆਂ ਨੇ। ਮੈਨੂੰ ਪਤਾ ਚੰਡੀਗੜ੍ਹ ਵੀ ਮਾਹੌਲ ਥੋੜ੍ਹਾ ਜਿਹਾ ਗਰਮ ਹੋ ਗਿਆ।
ਲਓ ਜੀ ਮਿੱਤਰੋ, ਕਹਿੰਦੇ Chachi moosewali ਨੇ ਆਪਣਾ ਨਵਾਂ ਟ੍ਰੈਂਡ ਚਲਾ ਦਿੱਤਾ ਹੈ, ਜਿਸ ਨੂੰ ਲੈ ਕੇ ਦੋਸਤੋ ਸਾਰੀ ਜਨਤਾ ਪਹੁੰਚ ਗਈ Chachi moosewali ਦੀ ਸਪੋਰਟ ਦੇ ਵਿੱਚ three b two ਤੇ ਭਾਜੜਾਂ ਪੈ ਗਈਆਂ ਨੇ ਇੰਸਟਾ ਵਾਲੇ ਸਟਾਰਾਂ ਨੂੰ, ਕਿਉਂਕਿ ਉਹਨਾਂ ਨੂੰ ਹੁਣ ਰਾਹ ਨਹੀਂ ਲੱਭਣਾ, ਕਿਉਂਕਿ ਬੰਦਾ ਰੀਝ ਦੇ ਨਾਲ ਸਾਰੀ ਸ਼ਾਂਟੀ ਮਾਰ ਰਿਹਾ ਹੈ Mohali ਦੇ ਵਿੱਚ। ਤੇ ਐਵੇਂ ਹੀ ਦੋਸਤੋ ਵੱਖੀ ਪਾੜ ਦਾ ਆਇਆ ਰਿਪਲਾਈ ਸਾਰੀ Mohali ਵਾਲਿਆਂ ਨੂੰ, ਤੇ ਕਾਫੀ ਖਰੀਆਂ ਖਰੀਆਂ ਗੱਲਾਂ ਸੁਣਾ ਗਿਆ ਤੇ ਕਹਿੰਦਾ ਕਾਫੀ ਜ਼ਿਆਦਾ ਗੰਦ ਪਿਆ ਹੋਇਆ ਹੈ ਤੇ ਇਹ ਸਫਾਈ ਹੌਲੀ ਹੌਲੀ ਜ਼ਰੂਰ ਹੋਵੇਗੀ। ਤੇ ਉਸ ਦਾ ਵੱਡਾ ਬਿਆਨ ਇਹ ਆਇਆ ਕਿ ਇਹ ਹੁਣ ਰੈੱਡ ਏਰੀਆ ਬਣਦਾ ਜਾ ਰਿਹਾ ਹੈ। ਤੇ ਤੁਹਾਨੂੰ ਕੀ ਲੱਗਦਾ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਹੁਣ ਦੇਖਣਾ ਇਹ ਹੈ ਕਿ ਅੱਗੇ ਇੰਸਟਾ ਵਾਲੇ ਸਟਾਰਾਂ ਦਾ ਵੀ ਕੀ ਰਿਪਲਾਈ ਆਉਂਦਾ ਹੈ। ਤੇ ਫਿਲਹਾਲ ਦੋਸਤੋ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ, ਤੇ ਨਵੇਂ-ਨਵੇਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।